कहानियाँ सुनाती है पवन आती जाती, एक था दिया एक बाती, एक था दिया एक बाती। ਦੋਸਤੋ, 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 ਅੱਜ ਆਪਾਂ ਗੱਲ ਕਰਾਂਗੇ ਰਾਜਪੂਤ ਫਿਲਮ ਦੀ। ਦਰਅਸਲ ਗੱਲ ਕਰਾਂਗੇ ਸਨੀ ਦਿਓਲ ਤੇ ਧਰਮਿੰਦਰ ਦੀ। ਸਨੀ ਦਿਓਲ ਨੇ ਧਰਮਿੰਦਰ ਦੀ ਕਾਮਯਾਬੀ ਨੂੰ, ਧਰਮਿੰਦਰ ਦੇ ਔਰੇ ਨੂੰ, ਧਰਮਿੰਦਰ ਦੇ ਸਟਾਰਡਮ ਨੂੰ ਕੈਸ਼ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ ਆ। ਕਦੇ-ਕਦੇ ਉਹ ਕਾਮਯਾਬ ਵੀ ਹੋਇਆ, ਪਰ ਕਦੇ-ਕਦੇ ਬਹੁਤ ਬੁਰੇ ਤਰੀਕੇ ਨਾਲ ਗਿਰਿਆ ਆ। ਜਿਵੇਂ ਆਪਾਂ ਰਾਜਪੂਤ ਫਿਲਮ ਦੀ ਉਹ ਗੱਲ ਕਰ ਲੈਂਦੇ ਹਾਂ। ਸਨੀ ਦਿਓਲ ਦੀ ਸਾਲ 1996 ਵਿੱਚ ਰਿਲੀਜ਼ ਹੋਈ ਫਿਲਮ ਜੀਤ ਫਿਲਮ, ਜਿਹ 'ਚ ਸਨੀ ਦਿਓਲ ਤੇ ਸਲਮਾਨ ਖਾਨ ਨਾਲ ਕਰਿਸ਼ਮਾ ਕਪੂਰ ਸੀਗੇ, ਉਹ ਫਿਲਮ ਤਕਰੀਬਨ ਤਕਰੀਬਨ ਜੇ ਦੇਖਿਆ ਜਾਵੇ ਤਾਂ ਰਾਜਪੂਤ ਫਿਲਮ, ਜਿਹੜੀ ਕਿ ਸਾਲ 1982 'ਚ ਰਿਲੀਜ਼ ਹੋਈ ਸੀ, ਉਹਦੇ ਨਾਲ ਬਹੁਤ ਮੇਲ ਖਾਂਦੀ ਆ। ਉਸ ਫਿਲਮ ਦੇ ਵਿੱਚ ਵੀ ਜਿਹੜਾ ਹੀਰੋ ਹੁੰਦਾ, ਪ੍ਰੇਮਿਕਾ ਹੁੰਦੀ ਆ, ਉਹ ਕਿਸੇ ਨਾਲ ਵਿਆਹੀ ਜਾਂਦੀ ਆ ਤੇ ਰਾਜਪੂਤ ਫਿਲਮ 'ਚ ਧਰਮਿੰਦਰ ਦੀ ਡੈਥ ਹੋ ਜਾਂਦੀ ਆ ਕਲਾਈਮੈਕਸ ਵਿੱਚ, ਤੇ ਜੀਤ ਫਿਲਮ ਵਿੱਚ ਵੀ ਸਨੀ ਦਿਓਲ ਦੀ ਕਲਾਈਮੈਕਸ ਵਿੱਚ ਡੈਥ ਹੋ ਜਾਂਦੀ ਆ। ਰਾਜਪੂਤ ਫਿਲਮ ਵਿੱਚ ਵੀ ਜਿਹੜੀ ਧਰਮਿੰਦਰ ਦੀ ਗਰਲਫ੍ਰੈਂਡ ਹੁੰਦੀ ਆ ਹੇਮਾ ਮਾਲਿਨੀ, ਉਹਦੇ ਬੱਚਾ ਹੁੰਦਾ ਆ। ਜਿਹੜੀ ਜੀਤ ਫਿਲਮ ਆ, ਉਹਦੇ ਵਿੱਚ ਵੀ ਸਨੀ ਦਿਓਲ ਦੀ ਗਰਲਫ੍ਰੈਂਡ ਜਿਹੜੀ ਕਰਿਸ਼ਮਾ ਕਪੂਰ ਆ, ਉਹਦਾ ਬੱਚਾ ਹੁੰਦਾ ਆ। ਰਾਜਪੂਤ ਫਿਲਮ ਦੇ ਵਿੱਚ ਵੀ ਜਿਹੜੀ ਹੇਮਾ ਮਾਲਿਨੀ ਹੁੰਦੀ ਆ, ਉਹ ਰਾਜੇਸ਼ ਖੰਨਾ ਨਾਲ ਵਿਆਹੀ ਜਾਂਦੀ ਹੁੰਦੀ ਆ। ਉਦੋਂ ਰਾਜੇਸ਼ ਖੰਨਾ ਦਾ ਸਟਾਰਡਮ ਬਹੁਤ ਲੋ ਹੁੰਦਾ ਆ। ਤੇ ਜੀਤ ਫਿਲਮ ਵਿੱਚ ਜਦੋਂ ਕਰਿਸ਼ਮਾ ਕਪੂਰ ਸਲਮਾਨ ਖਾਨ ਨਾਲ ਵਿਆਹੀ ਜਾਂਦੀ ਆ, ਸਲਮਾਨ ਖਾਨ ਦਾ ਵੀ ਉਸ ਦੌਰ ਦੇ ਵਿੱਚ, ਜਦੋਂ 96 ਵਿੱਚ ਫਿਲਮ ਰਿਲੀਜ਼ ਹੋਈ ਸੀ, ਤਾਂ ਸਲਮਾਨ ਖਾਨ ਦਾ ਵੀ ਔਰਾ ਬਹੁਤ ਡਾਊਨ ਸੀਗਾ, ਬਹੁਤ ਸਟਾਰਡਮ ਬਹੁਤ ਲੋ ਮੇਨਟੇਨ ਸੀ। ਤੇ ਉਸ ਬੱਚੇ ਦੀ ਰੱਖਿਆ ਕਰਨ ਨੂੰ ਰਾਜਪੂਤ ਫਿਲਮ ਵਿੱਚ ਧਰਮਿੰਦਰ ਆਪਣੀ ਜਾਨ ਦੇ ਦਿੰਦਾ, ਉਹਦੇ ਘਰ ਵਾਲੇ ਨੂੰ ਬਚਾਉਣ ਦੇ ਵਿੱਚ, ਰਾਜੇਸ਼ ਖੰਨਾ ਨੂੰ ਬਚਾਉਣ ਵਿੱਚ ਧਰਮਿੰਦਰ ਆਪਣੀ ਜਾਨ ਦੇ ਦਿੰਦਾ। ਤੇ ਜਿਹੜੀ ਜੀਤ ਫਿਲਮ ਆ, ਉਹਦੇ ਵਿੱਚ ਵੀ ਸਲਮਾਨ ਖਾਨ ਤੇ ਕਰਿਸ਼ਮਾ ਕਪੂਰ ਨੂੰ ਬਚਾਉਣ ਖਾਤਰ, ਉਹਦੇ ਬੱਚੇ ਨੂੰ ਬਚਾਉਣ ਖਾਤਰ ਸਨੀ ਦਿਓਲ ਆਪਣੀ ਜਾਨ ਦੇ ਦਿੰਦਾ ਆ। ਮਤਲਬ ਇਹ ਸਮਾਨਤਾਵਾਂ ਨੇ ਜਿਹੜੀਆਂ ਕਿ ਧਰਮਿੰਦਰ ਦੀ ਫਿਲਮ ਸਾਲ 1982 ਵਾਲੀ ਰਾਜਪੂਤ ਦੀਆਂ ਤੇ 1996 ਵਾਲੀ ਜੀਤ ਫਿਲਮ ਦੀਆਂ, ਸਨੀ ਦਿਓਲ, ਸਲਮਾਨ ਖਾਨ ਤੇ ਕਰਿਸ਼ਮਾ ਕਪੂਰ ਦੀਆਂ। ਪਰ ਜਦੋਂ ਸਨੀ ਦਿਓਲ ਧਰਮਿੰਦਰ ਦੇ ਨਾਂ ਨੂੰ, ਧਰਮਿੰਦਰ ਦੀ ਇੱਕ ਫਿਲਮ ਦੇ ਡਾਇਲੋਗ ਨੂੰ ਆਪਣੇ ਮੁੰਡੇ ਦੇ ਫਿਲਮ ਦੇ ਟਾਈਟਲ ਦੇ ਨਾਲ ਜੋੜਦਾ, ਤਾਂ ਉਹ ਨਾਂ ਬੁਰੀ ਤਰ੍ਹਾਂ ਨਾਲ ਬਲੌਕ ਡਸਟਰ ਹੋ ਜਾਂਦਾ। ਬਲੌਕ ਬਸਟਰ ਦਾ ਕੀ ਹੁੰਦਾ, ਬਲੌਕ ਡਸਟਰ ਹੋ ਜਾਂਦਾ ਆ। ਉਹ ਫਿਲਮ ਦਾ ਨਾਂ ਸੀਗਾ ਪਲ ਪਲ ਦਿਲ ਕੇ ਪਾਸ। ਪਲ ਪਲ ਦਿਲ ਕੇ ਪਾਸ ਫਿਲਮ ਦਾ ਇੱਕ ਬਹੁਤ ਸੁਪਰਹਿੱਟ ਫਿਲਮ ਦਾ, ਬਲੈਕਮੇਲ ਫਿਲਮ ਦਾ ਗਾਣਾ ਸੀਗਾ। ਜਦੋਂ ਸਨੀ ਦਿਓਲ ਆਪਣੇ ਧਰਮਿੰਦਰ, ਆਪਣੇ ਪਾਪਾ ਨੂੰ, ਆਪਣੇ ਪਿਤਾ ਜੀ ਦੇ ਉਸ ਔਰੇ ਨੂੰ, ਉਸ ਸਟਾਰਡਮ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰਦਾ ਆਪਣੇ ਪੁੱਤ ਵਾਸਤੇ, ਤਾਂ ਉਦੋਂ ਉਹ ਫਾਡੀ ਸਾਬਤ ਹੁੰਦਾ। ਖੈਰ, ਇਹ ਤਾਂ ਸੀ ਰਾਜਪੂਤ ਫਿਲਮ ਤੇ ਜੀਤ ਫਿਲਮ ਦੀਆਂ ਗੱਲਾਂ। ਤੇ ਆਪਾਂ ਪਰ ਅੱਜ ਗੱਲ ਕਰਨ ਲੱਗੇ ਹਾਂ ਰਾਜਪੂਤ ਫਿਲਮ ਦੇ ਕੁਝ ਕਿੱਸੇ, ਕੁਝ ਗੱਲਾਂ, ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ ਹਾਂ। ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਕੁਝ ਕਿੱਸੇ RAJPUT ਫਿਲਮ ਦੇ, ਜਿਹੜੀ ਕਿ ਸਾਲ 1982 ਵਿੱਚ ਫਿਲਮ ਰਿਲੀਜ਼ ਹੋਈ ਸੀ, ਜਿਸ 'ਚ ਰਾਜੇਸ਼ ਖੰਨਾ, ਵਿਨੋਦ ਖੰਨਾ, ਰਣਜੀਤਾ, ਟੀਨਾ ਮੁਨੀਮ, ਰਣਜੀਤ ਤੇ ਹੋਰ ਬਹੁਤ ਐਕਟਰਾਂ ਨੇ ਕੰਮ ਕੀਤਾ ਸੀ। ਠੀਕ ਹੈ ਵੀਰੇ, ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਨਿਰਦੇਸ਼ਕ ਦੇ ਬਾਰੇ। ਇਹ ਫਿਲਮ ਦੇ ਨਿਰਦੇਸ਼ਕ, RAJPUT ਫਿਲਮ ਜਿਹੜੀ ਸਾਲ 1982 ਚ ਰਿਲੀਜ਼ ਹੋਈ ਸੀ, ਉਹਦੇ ਨਿਰਦੇਸ਼ਕ ਸੀਗੇ ਗੋਲਡੀ, ਮਤਲਬ ਵਿਜੇ ਆਨੰਦ। ਵਿਜੇ ਆਨੰਦ ਕੌਣ ਸੀਗੇ? ਦੇਵ ਆਨੰਦ ਦੇ ਭਰਾ ਸੀ। ਵਿਜੇ ਆਨੰਦ ਉਹ ਦਿਨਾਂ ਦੇ ਵਿੱਚ ਕਾਫੀ ਰਿਟਾਇਰਮੈਂਟ ਦੇ ਤੌਰ 'ਤੇ ਤੁਰੇ ਫਿਰਦੇ ਸੀ, ਨਾ ਤਾਂ ਫਿਲਮ ਬਣਾਉਣ ਦੇ ਹੱਕ 'ਚ ਸੀ, ਨਾ ਤਾਂ ਉਹਨਾਂ ਨੂੰ ਮਤਲਬ ਫਿਲਮ ਬਣਾਉਣ ਦੀ ਕੋਈ ਏਡੀ ਚਾਹਤ ਸੀਗੀ। ਤੇ ਉਹਨਾਂ ਦਿਨਾਂ 'ਚ ਉਹਨਾਂ ਦੇ ਇੱਕ ਅਸਿਸਟੈਂਟ ਹੁੰਦਾ ਸੀ, ਉਹਦਾ ਨਾਮ ਸੀ ਅਮਿਤ ਖੰਨਾ। ਅਮਿਤ ਖੰਨਾ ਨੂੰ ਉਹ ਕਹਿੰਦੇ ਰਹਿੰਦੇ ਸੀ, ਕੋਈ ਪ੍ਰੋਡਿਊਸਰ ਆਇਆ ਜਾਂ ਕੋਈ ਮੇਕਰ ਆਇਆ ਤਾਂ ਉਹਨੂੰ ਕਹਿ ਦੀਂ ਵੀ ਭਾਈ ਮੈਂ 25 ਲੱਖ ਰੁਪਏ ਫਿਲਮ ਦਾ ਮਿਹਨਤਾਂ ਨਾਲ ਲੈਣਾ ਆ, ਡਾਇਰੈਕਟ ਕਰਨ ਦਾ ਤੇ ਲਿਖਣ ਦਾ, ਵੀ ਜੇਕਰ ਰਾਜੀ ਹੋਊਗਾ ਤਾਂ ਆਪਾਂ ਕਰ ਲਾਂਗੇ। ਉਹਨੂੰ ਅਸਲ ਸੀ ਵੀ ਏਡੀ ਵੱਡੀ ਰਕਮ ਕਹਿ ਦੋ ਵੀ ਕੋਈ ਬੰਦਾ ਆਵੇ ਹੀ ਨਾ, ਸੁਣ ਕੇ ਪਰੇ ਭੱਜ ਜਾਵੇ। ਪਰ ਅਸਲ 'ਚ ਦੇਖਿਆ ਜਾਵੇ ਗੋਲਡੀ ਇੱਕ ਬਹੁਤ ਵਧੀਆ ਮਤਲਬ ਮੇਕਰ ਸੀਗਾ, ਡਾਇਰੈਕਟਰ ਸੀਗਾ, ਬਹੁਤ ਵਧੀਆ ਫਿਲਮਾਂ ਬਣਾਉਂਦੇ, ਰਾਈਟਿੰਗ ਵੀ ਬਹੁਤ ਸੋਹਣੀ ਕਰਦਾ ਹੁੰਦਾ ਸੀ। ਉਹਨੂੰ ਆਪਣੇ ਵਜਨ ਦਾ ਹੀ ਨਹੀਂ ਸੀ ਪਤਾ ਜੀ, ਐਂ ਸਮਝ ਲਓ ਗੱਲ। ਤੇ ਉਹਨਾਂ ਦਿਨਾਂ ਵਿੱਚ ਜਿਹੜਾ ਅਮਿਤ ਖੰਨਾ ਸੀ, ਉਹਦਾ ਬੈਠਣਾ ਉੱਠਣਾ ਸੀਗਾ, ਦੋ ਮੇਕਰਸ ਹੁੰਦੇ, ਉਹਨਾਂ ਦਾ ਨਾਮ ਸੀ ਮੁਸ਼ੀਰ ਆਲਮ ਤੇ ਮੁਹੰਮਦ ਰਿਆਜ਼, ਉਹਨਾਂ ਨਾਲ ਬੈਠਣਾ ਉੱਠਣਾ ਸੀਗਾ। ਤੇ ਮੁਹੰਮਦ ਰਿਆਜ਼ ਤੇ ਮੁਸ਼ੀਰ ਅਹਿਮਦ ਅਮਿਤ ਖੰਨਾ ਨੂੰ ਕਹਿੰਦੇ ਵੀ ਚੱਲ ਸਾਨੂੰ ਵਿਜੇ ਆਨੰਦ ਨਾਲ ਮਿਲਾ ਦੇ। ਵਿਜੇ ਆਨੰਦ ਬਾਰੇ ਅਮਿਤ ਖੰਨਾ ਉਹਨਾਂ ਨੂੰ ਕਹਿੰਦਾ ਵੀ ਐਂ ਕਰਕੇ ਉਹ ਤਾਂ 25 ਲੱਖ ਰੁਪਏ ਮੰਗਦਾ। ਪਰ ਇੱਕ ਦਿਨ ਮੁਹੰਮਦ ਰਿਆਜ਼ ਤੇ ਮੁਸ਼ੀਰ ਆਲਮ ਉਹਦੇ ਕੋਲ ਪਹੁੰਚ ਜਾਂਦੇ ਨੇ ਤੇ 25 ਲੱਖ ਰੁਪਏ ਦੇਣ ਨੂੰ ਰਾਜ਼ੀ ਹੋ ਜਾਂਦੇ ਨੇ। ਉਦਣ ਗੋਲਡੀ ਨੂੰ ਪਤਾ ਲੱਗਦਾ ਉਹਦੀ ਆਪਣੀ ਔਕਾਤ ਦਾ ਕਿ ਵੀ 25 ਲੱਖ ਰੁਪਇਆ ਵੀ ਉਹਨਾਂ ਦੇ ਟੈਲੈਂਟ ਮੂਹਰੇ ਛੋਟਾ ਲੱਗਦਾ। ਫਿਰ ਫਿਲਮ ਬਣਾਉਣ ਵਾਸਤੇ ਜਿਹੜਾ ਵਿਜੇ ਆਨੰਦ ਹੁੰਦਾ, ਉਹਨਾਂ ਨੂੰ ਇੱਕ ਸਟੋਰੀ ਦਿੰਦਾ। ਸਟੋਰੀ ਉਹ ਇੱਦਾਂ ਦਿੰਦਾ ਕਿ ਉਸ ਸਮੇਂ ਵਿਜੇ ਆਨੰਦ ਨੇ ਪਹਿਲਾਂ ਆਲਰੇਡੀ ਦੇਵਾਨੰਦ, ਰਾਜ ਕਪੂਰ ਤੇ ਦੇਵ ਸਾਹਿਬ ਨੂੰ ਲੈ ਕੇ ਇੱਕ ਫਿਲਮ ਬਣਾਉਣ ਦੀ ਘੋਸ਼ਣਾ ਕੀਤੀ ਸੀ। ਘੋਸ਼ਣਾ ਕੀ ਕੀਤੀ ਸੀ? ਲਿਖਿਆ ਸੀ ਉਹਨੂੰ ਫਿਲਮ ਨੂੰ। ਉਹੀ ਸਟੋਰੀ ਉਹ ਚੱਕ ਕੇ ਮਤਲਬ ਮੁਸ਼ੀਰ ਆਲਮ ਉਹਨਾਂ ਦੇ ਮੂਹਰੇ ਰੱਖ ਦਿੰਦਾ ਆ। ਉਹਨਾਂ ਨੂੰ ਸਟੋਰੀ ਪਸੰਦ ਆ ਜਾਂਦੀ ਹੈ ਤੇ ਇਸ ਫਿਲਮ ਦੇ ਉੱਤੇ ਕੰਮ ਹੋਣਾ ਸ਼ੁਰੂ ਹੋ ਜਾਂਦਾ। ਫਿਰ ਉਸ ਵਾਰ ਉਸ ਫਿਲਮ ਦੀ ਇੱਕ ਨਵੀਂ ਕਾਸਟਿੰਗ ਕੀਤੀ ਜਾਂਦੀ ਹੈ। ਨਵੀਂ ਕਾਸਟਿੰਗ ਇਦਾਂ ਕੀਤੀ ਜਾਂਦੀ ਹੈ, ਵਿਨੋਦ ਖੰਨੇ ਵਾਲਾ ਰੋਲ ਦੀ ਥਾਂ ਤੇ, ਅੱਜ ਤੁਹਾਨੂੰ ਵਿਨੋਦ ਖੰਨਾ ਉਸ ਰੋਲ 'ਚ ਦਿਖਦੇ ਨੇ ਨਾ, ਪਰ ਉਹਦੀ ਥਾਂ ਦੇ ਉੱਤੇ ਪਹਿਲਾਂ ਅਮਿਤਾਭ ਬੱਚਨ ਨੂੰ ਸਾਈਨ ਕੀਤਾ ਹੋਇਆ ਸੀਗਾ। ਅਮਿਤਾਭ ਬੱਚਨ ਨੂੰ ਲੈਣਾ ਸੀ, ਅਮਿਤਾਭ ਬੱਚਨ ਨਾਲ ਗੱਲ ਵੀ ਹੋਈ ਸੀ। ਹੁਣ ਜਦੋਂ ਦੂਸਰੀ ਮੀਟਿੰਗ ਦੇ ਵਿੱਚ ਅਮਿਤਾਭ ਬੱਚਨ ਨੂੰ ਮਿਲਣ ਵਾਸਤੇ ਮੇਕਰਸ ਜਾਂਦੇ ਨੇ ਜਾਂ ਗੋਲਡੀ ਬਹਿਲ ਹੋਣੀ ਜਾਂਦੇ ਨੇ, ਤਾਂ ਉਦੋਂ ਅਮਿਤਾਭ ਬੱਚਨ ਇੱਕ ਸ਼ਰਤ ਰੱਖ ਦਿੰਦੇ ਨੇ। ਇਹ ਇਹੋ ਜਿਹੀ ਸ਼ਰਤ ਸੀ ਜਿਹਨੂੰ ਸੁਣ ਕੇ ਰਾਜੇਸ਼ ਖੰਨਾ ਦਾ ਦਿਲ ਕੰਬ ਗਿਆ ਸੀ। ਉਹਨਾਂ ਨੇ ਇਹ ਸ਼ਰਤ ਰੱਖਤੀ ਸੀ, ਅਮਿਤਾਭ ਬੱਚਨ ਨੇ ਸ਼ਰਤ ਰੱਖਤੀ ਵੀ ਜੇ ਤਾਂ ਤੁਸੀਂ ਰਾਜੇਸ਼ ਖੰਨਾ ਨੂੰ ਕੱਢਦੇ ਹੋ ਇਸ ਫਿਲਮ ਦੇ ਵਿੱਚੋਂ, ਫਿਰ ਤਾਂ ਮੈਂ ਕਰਨ ਨੂੰ ਤਿਆਰ ਹਾਂ। ਵਿਨੋਦ ਖੰਨਾ ਨਾਲ ਉਹਨੂੰ ਕੋਈ ਮਤਲਬ ਨਹੀਂ ਸੀਗਾ, ਕੋਈ ਪ੍ਰੋਬਲਮ ਨਹੀਂ ਸੀਗੀ। ਉਹ ਕਹਿੰਦੇ ਵੀ ਜਿਹੜਾ ਵਿਨੋਦ ਖੰਨਾ ਦਾ ਰੋਲ ਸੀਗਾ ਉਹ ਰਾਜੇਸ਼ ਖੰਨਾ ਦੀ ਥਾਂ ਤੇ ਹੋ ਜਾਵੇ ਤੇ ਜਿਹੜਾ ਅਮਿਤਾਭ ਬੱਚਨ ਜਿਹੜਾ ਸੀ ਉਹ ਆਪਣਾ ਰੋਲ Dharmendra ਦੇ ਨਾਲ ਜਿਹੜਾ ਵਿਨੋਦ ਖੰਨਾ ਵਾਲਾ ਰੋਲ ਆ ਉਹ ਮੰਗਦੇ ਸੀਗੇ, ਤੇ ਜਿਹੜਾ ਵਿਨੋਦ ਖੰਨਾ ਵਾਲਾ ਰੋਲ ਸੀ ਉਹ ਕਹਿੰਦੇ ਸੀ ਉਹ ਰਾਜੇਸ਼ ਖੰਨਾ ਵਾਲੀ ਥਾਂ ਤੇ ਦੇ ਦਿਓ, ਪਰ ਰਾਜੇਸ਼ ਖੰਨਾ ਨੂੰ ਕੱਢ ਦਿਓ ਫਿਲਮ ਦੇ ਵਿੱਚੋਂ। ਕਿਉਂਕਿ ਰਾਜੇਸ਼ ਖੰਨਾ ਨੇ ਖੁਦ ਆਪਣੇ ਇੱਕ ਇੰਟਰਵਿਊ 'ਚ ਇੱਕ ਵਾਰ ਇਹ ਗੱਲ ਕਹੀ ਸੀ ਤੇ ਔਰ ਬਹੁਤ ਮਾਯੂਸੀ ਨਾਲ ਕਹੀ ਸੀ ਵੀ ਮੈਨੂੰ ਪਹਿਲੀ ਵਾਰ, ਰਾਜੇਸ਼ ਖੰਨਾ ਕਹਿੰਦਾ ਸੀ, ਮੈਨੂੰ ਪਹਿਲੀ ਵਾਰ ਪਤਾ ਲੱਗਿਆ ਸੀ ਵੀ ਅਮਿਤਾਭ ਬੱਚਨ ਇਹੋ ਜਿਹੇ ਤਿਕੜਮ ਵੀ ਲੜਾ ਸਕਦਾ ਆ। ਇਹ ਪਹਿਲੀ ਵਾਰ ਉਹਦਾ ਮਨ ਖੱਟਾ ਕਰਕੇ, ਭਾਰਾ ਕਰਕੇ ਉਹ ਮਤਲਬ ਸਕਰੀਨ ਦੇ ਉੱਤੇ ਬੜਾ ਮਾਯੂਸ ਜਿਹਾ ਨਜ਼ਰ ਆ ਰਿਹਾ ਸੀ। ਖੈਰ, ਗੋਲਡੀ ਹੋਣੀ, ਮਤਲਬ ਵਿਜੇ ਆਨੰਦ ਹੋਣੀ, ਕਿਸੇ ਦੇ ਪ੍ਰੈਸ਼ਰ 'ਚ ਆਉਣ ਵਾਲੇ ਦਾ ਤਾਂ ਬੰਦਾ ਹੈ ਨਹੀਂ ਸੀਗਾ। ਉਹਨਾਂ ਨੇ ਅਮਿਤਾਭ ਬੱਚਨ ਦੀ ਗੱਲ ਤਾਂ ਮੰਨੀ ਨਹੀਂ ਹੈਗੀ ਤੇ ਰਾਜੇਸ਼ ਖੰਨਾ ਨੂੰ ਵੀ ਸਾਈਨ ਕੀਤਾ, ਉਸੇ ਕਰੈਕਟਰ ਦੇ ਵਿੱਚ ਰੱਖਿਆ ਤੇ ਜਿਹੜਾ ਵਿਨੋਦ ਖੰਨਾ ਸੀ ਉਹਨੂੰ ਵੀ ਉਸੇ ਕਰੈਕਟਰ 'ਚ ਰੱਖਿਆ। ਧਰਮਿੰਦਰ ਨੂੰ ਹਿਲਾਉਣ ਵਾਲਾ ਤਾਂ ਕੋਈ ਜੰਮਿਆ ਹੀ ਨਹੀਂਗਾ। ਧਰਮਿੰਦਰ ਬਾਰੇ ਤਾਂ ਕੋਈ ਗੱਲੇ ਨਹੀਂ ਕੀਤੀ, ਨਾ ਅਮਿਤਾਭ ਬੱਚਨ ਨੇ ਗੱਲ ਕੀਤੀ, ਨਾ ਵਿਨੋਦ ਖੰਨਾ ਨੇ ਗੱਲ ਕੀਤੀ, ਨਾ ਰਾਜੇਸ਼ ਖੰਨਾ ਨੇ ਗੱਲ ਕੀਤੀ, ਕਿਉਂਕਿ ਵਿਜੇ ਆਨੰਦ ਦੀ ਪਹਿਲੀ ਚੁਆਇਸ ਹਮੇਸ਼ਾ ਧਰਮਿੰਦਰ ਹੀ ਰਿਹਾ ਸੀਗਾ ਇਸ ਫਿਲਮ ਦੇ ਵਾਸਤੇ। ਪਰ ਮੈਂ ਤੁਹਾਨੂੰ ਦੱਸਾਂ ਗੱਲ, ਵਿਜੇ ਆਨੰਦ ਨੂੰ ਉਹ ਤੋਂ ਬਾਅਦ ਇਸ ਚੀਜ਼ ਦੀ ਬਹੁਤ ਨਿਰਾਸ਼ਾ ਹੋਈ। ਨਿਰਾਸ਼ਾ ਇਦਾਂ ਹੋਈ ਕਿ ਜਦੋਂ ਵਿਨੋਦ ਖੰਨਾ ਨੂੰ ਫਿਲਮ ਦੇ ਵਿੱਚ ਸਾਈਨ ਕਰ ਲਿਆ ਤਾਂ ਫਿਲਮ ਦੀ ਤਕਰੀਬਨ ਜਦੋਂ ਸ਼ੂਟਿੰਗ ਅੱਧੇ ਤੋਂ ਜ਼ਿਆਦਾ ਹੋ ਗਈ ਤਾਂ ਵਿਨੋਦ ਖੰਨਾ ਕੀ ਕਰਨ ਲੱਗ ਪਿਆ, ਓਸ਼ੋ ਦੇ ਆਸ਼ਰਮ ਵੱਲ ਨੂੰ ਭੱਜਣ ਲੱਗ ਪਿਆ, ਮੋਨੀਸ਼ ਦੇ ਆਸ਼ਰਮ ਨੂੰ। ਉਹ ਆਸ਼ਰਮ 'ਚ ਇੰਨਾ ਜ਼ਿਆਦਾ ਵਿਲੀਨ ਹੋਣ ਲੱਗ ਪਿਆ, ਉਹਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਸੀ, ਉਹਦੇ ਮਗਰ ਭੱਜਣਾ ਪੈਂਦਾ ਸੀ ਉਹਦੇ ਡੇਟਸ ਦੇਣ ਨੂੰ। ਪਹਿਲਾਂ ਤਾਂ ਐਂ ਸੀ ਵੀ ਜਿਹੜੀ ਸ਼ੂਟਿੰਗ ਹੁੰਦੀ ਸੀ, ਸ਼ੂਟਿੰਗ ਮਲਟੀ ਸਟਾਰ ਸੀਗੇ, ਸਾਰੇ ਵੱਡੇ ਵੱਡੇ ਸਟਾਰ ਸੀ, ਹੇਮਾ ਮਾਲਿਨੀ ਸੀਗੀ, ਧਰਮਿੰਦਰ ਸੀਗਾ, ਵਿਨੋਦ ਖੰਨਾ, ਰਾਜੇਸ਼ ਖੰਨਾ, ਰਣਜੀਤ, ਹੋਰ ਟੀਨਾ ਮੁਨੀਮ, ਕਿੰਨੇ ਸਟਾਰ ਸੀਗੇ, ਰਣਜੀਤਾ ਸੀ ਫਿਲਮ ਦੇ ਵਿੱਚ। ਇਹਨਾਂ ਸਾਰਿਆਂ ਨੂੰ ਮੈਨੇਜ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਜਦੋਂ ਇੱਕ ਨੂੰ ਮਤਲਬ ਆਉਂਦਾ, ਕਦੇ ਧਰਮਿੰਦਰ ਗੈਰ ਹਾਜ਼ਰ ਹੋ ਜਾਂਦੇ, ਕਦੇ ਰਾਜੇਸ਼ ਖੰਨਾ ਗੈਰ ਹਾਜ਼ਰ ਹੁੰਦਾ, ਕਦੇ ਵਿਨੋਦ ਖੰਨਾ ਗੈਰ ਹਾਜ਼ਰ ਹੁੰਦਾ। ਮਤਲਬ ਵਿਨੋਦ ਖੰਨਾ ਤਾਂ ਇਹ ਸਿਸਟਮ ਆ ਗਿਆ ਵੀ ਉਹ ਦਿਨਾਂ ਦੇ ਵਿੱਚ ਮੁਨੀਸ਼ ਦੇ ਆਸ਼ਰਮ ਚਲਿਆ ਗਿਆ। ਜਦੋਂ 15 ਦਿਨ ਦੀ ਸ਼ੂਟਿੰਗ ਰਹਿ ਗਈ, ਬਾਕੀ ਸ਼ੂਟਿੰਗ ਰਹਿ ਗਈ, ਵਿਨੋਦ ਖੰਨਾ ਉਦੋਂ ਉਹਨੇ ਇੱਕ ਬਹੁਤ ਗਲਤ ਕੰਮ ਕੀਤਾ। ਉਹਨੇ ਇੰਨਾ ਅਨਪ੍ਰੋਫੈਸ਼ਨਲ ਕੰਮ ਕੀਤਾ ਨਾ, ਉਹਨੇ ਕੰਮ ਕੀਤਾ ਕਿ ਬਿਨਾਂ ਦੱਸੇ ਨੂੰ, ਕਾਸਟ ਦੇ ਕਿਸੇ ਵੀ ਬੰਦੇ ਨੂੰ ਦੱਸੇ ਤੋਂ ਬਿਨਾਂ, ਮਤਲਬ ਉਹ ਅਮਰੀਕਾ ਚਲਿਆ ਗਿਆ ਮੋਨੀਸ਼ ਦੇ ਨਾਲ। ਵਿਚਾਰੇ ਗੋਲਡੀ ਉਹਨਾਂ ਦੀ, ਵਿਚਾਰੇ ਵਿਜੇ ਆਨੰਦ ਉਹਨਾਂ ਦੀ ਸ਼ੂਟਿੰਗ ਵਿਚਾਲੇ ਹੀ ਲੰਮ ਗਈ। ਉਹ ਉਹਦੇ ਨਾਲ ਜਿਹੜਾ ਤਾਲਮੇਲ ਅਮਰੀਕਾ ਬਿਠਾਉਣ ਦੀ ਕੋਸ਼ਿਸ਼ ਕਰਦੇ ਸੀਗੇ। ਫਿਰ ਜਦੋਂ ਬਹੁਤ ਮਿੰਨਤਾਂ ਤਰਲੇ ਕਰਕੇ ਵਿਨੋਦ ਖੰਨੇ ਕੋਲੋਂ ਅਮਰੀਕਾ ਦੇ ਵਿੱਚ ਜਾ ਕੇ ਇੱਕ ਸਟੂਡੀਓ ਬੁੱਕ ਕੀਤਾ, ਫਿਰ ਉਹਦੇ ਕੋਲ ਉੱਥੋਂ ਦੀ ਸ਼ੂਟਿੰਗ ਕਰਾਈ, ਫਿਰ ਉਹ ਸ਼ੂਟਿੰਗ ਕਰਾ ਕੇ ਇੱਥੇ ਭੇਜੇ, ਪੈਚ ਵਰਕ ਭੇਜੇ। ਹੁਣ ਇੱਕ ਰਾਜਸਥਾਨ ਦੇ ਮਾਹੌਲ ਦੇ ਵਿੱਚ ਇਹ ਫਿਲਮ ਬਣਨੀ ਸੀਗੀ, ਰਾਜਸਥਾਨ ਦਾ ਜਿਹੜੀ ਗਰਾਊਂਡ ਸੀਗੀ ਉਹ ਇਹਦੇ ਵਾਸਤੇ ਸਿਲੈਕਟ ਕੀਤੀ ਗਈ ਸੀ, ਤੇ ਹੁਣ ਕਿੱਥੇ ਅਮਰੀਕਾ 'ਚ ਉਹੋ ਜਿਹਾ ਕਿੱਥੇ ਬਣ ਸਕਦਾ ਸੀ? ਫਿਰ ਉਹ ਚੀਜ਼ਾਂ ਬਹੁਤ ਡੱਬ ਕੀਤੀਆਂ ਗਈਆਂ। ਵਿਜੇ ਆਨੰਦ ਇਸ ਗੱਲ ਤੋਂ ਬਹੁਤ ਦੁਖੀ ਸੀ ਕਿ ਵੀ ਉਹਦੀ ਜਿਹੜੀ ਇਹ ਵਿਨੋਦ ਖੰਨਾ ਨੂੰ ਲੈਣ ਦੀ ਜਿਹੜੀ ਉਹਦੀ ਚਾਹਤ ਸੀ, ਉਹਨੂੰ ਬਹੁਤ ਮਹਿੰਗੀ ਪੈ ਰਹੀ ਸੀ। ਫਿਲਮ ਦੇ ਜਿਹੜੇ ਨਿਰਦੇਸ਼ਕ ਸੀਗੇ ਮੁਸ਼ੀਰ ਆਲਮ ਤੇ ਮੁਹੰਮਦ ਰਿਆਜ਼, ਪਹਿਲਾਂ ਤਾਂ ਉਹ ਖੁੱਲ੍ਹ ਕੇ ਪੈਸੇ ਖਰਚ ਕਰ ਰਹੇ ਸੀਗੇ ਫਿਲਮ ਦੇ ਉੱਤੇ, ਪਰ ਬਾਅਦ ਵਿੱਚ ਹੌਲੀ ਹੌਲੀ ਜਦੋਂ ਫਿਲਮ ਬਣਨ ਲੱਗ ਪਈ, ਸ਼ੁਰੂ ਹੋ ਗਈ, ਜੋ ਮਤਲਬ ਵਿਜੇ ਆਨੰਦ ਕਹਿੰਦਾ ਸੀ, ਜਿਵੇਂ ਸੈੱਟ ਦੀ ਲੋੜ ਸੀ, ਜੇ ਕਿਤੇ ਉਹਨੂੰ ਚਾਹੀਦੀ 100 ਦਰਖਤ ਚਾਹੀਦੇ ਸੀ, ਨਾਰੀਅਲ ਦੇ ਦਰਖਤ ਹੁੰਦੇ ਨੇ, ਜੇ ਉਹਨੂੰ 100 ਚਾਹੀਦੇ ਤਾਂ 15 ਮਿਲਦੇ ਸੀਗੇ। ਜਿਵੇਂ ਮੰਨ ਲਓ 50 ਦਿਨਾਂ ਦੀ ਸ਼ੂਟਿੰਗ ਆ, ਉਹ 'ਚ 10 ਦਿਨਾਂ ਦੀ ਸ਼ੂਟਿੰਗ ਐਕਸੈਪਟ ਕਰ ਲਈ ਜਾਂ ਉਹਦਾ ਬਜਟ ਦੇ ਦਿੱਤਾ, ਬਾਕੀ ਸ਼ੂਟਿੰਗ ਦਾ ਸੈੱਟ ਉਹਨਾਂ ਨੂੰ ਬੰਬੇ 'ਚ ਬਣਾ ਕੇ ਕਰਨਾ ਪੈਂਦਾ। ਜਿਵੇਂ ਹੁਣ ਰਾਜੇਸ਼ ਖੰਨਾ ਦਾ ਗਾਣਾ ਹੈ ਜਿਹੜਾ ਅਕੇਲਾ ਗਿਆ ਥਾ ਮੈਂ, ਜਿਹੜਾ ਘੋੜੇ 'ਤੇ ਬੈਠ ਕੇ ਗਾਉਂਦਾ, ਉਹ ਸਾਰਾ ਉਹਨਾਂ ਨੇ ਰਾਜਸਥਾਨ 'ਚ ਕਰਨਾ ਸੀ, ਕਿਉਂਕਿ ਉੱਥੇ ਹੇਮਾ ਮਾਲਿਨੀ ਦੇ ਘਰੇ ਮਿਲਣ ਲਈ ਜਾਂਦਾ ਆ, ਤੇ ਉਹ ਸਾਰੇ ਗਾਣੇ ਦੀ ਸ਼ੂਟਿੰਗ ਫਿਰ ਬੰਬੇ ਹੀ ਕਰਨੀ ਪਈ ਉਹਨਾਂ ਨੂੰ। ਰਾਜੇਸ਼ ਖੰਨਾ ਜਿਹੜਾ ਉਹਦਾ ਸਿਸਟਮ ਸੀਗਾ, ਉਹਨੂੰ ਇਹ ਹੰਕਾਰ ਸੀ, ਇਹ ਘਮੰਡ ਸੀ ਵੀ ਫਿਲਮ ਉਹ ਇਕੱਲਾ ਹੀ ਕੰਮ ਕਰੂ ਫਿਲਮ ਦੇ ਵਿੱਚ, ਮਲਟੀ ਸਟਾਰ ਫਿਲਮਾਂ 'ਚ ਕੰਮ ਕਰਦਾ ਹੀ ਨਹੀਂ ਸੀ ਹੁੰਦਾ।
ਉਹ ਜਿਹੜੀਆਂ ਫਿਲਮਾਂ ਸੀਗੀਆਂ, ਤਕਰੀਬਨ ਤਿੰਨ ਚਾਰ ਫਿਲਮਾਂ, ਜਦੋਂ 70 ਦਾ ਅੱਧ ਅੰਤ ਆਉਣ ਲੱਗ ਪਿਆ, 70 ਦਾ ਮਤਲਬ ਐਂਡ ਸੀਗਾ, 70s the and ਸੀਗਾ, ਉਦੋਂ ਤੱਕ ਰਾਜੇਸ਼ ਖੰਨਾ ਨੂੰ ਅੰਦਾਜ਼ਾ ਹੋ ਗਿਆ ਸੀ ਵੀ ਕਾਫੀ ਘੱਟ ਫਿਲਮਾਂ ਉਹਦੀਆਂ ਕਾਮਯਾਬ ਹੋ ਰਹੀਆਂ ਸੀ, ਇਸ ਕਰਕੇ ਉਹਦਾ ਦਿਲ ਟੁੱਟਣ ਲੱਗ ਪਿਆ ਸੀ। ਉਹ 70 ਦੇ ਐਂਡ ਤੱਕ ਆਉਂਦੇ ਆਉਂਦੇ ਉਹ ਮਲਟੀ ਸਟਾਰ ਫਿਲਮਾਂ 'ਚ ਕੰਮ ਕਰਨਾ ਉਹਨੇ ਸ਼ੁਰੂ ਕਰਤਾ ਸੀ। ਉਹਨਾਂ ਦੇ ਵਿੱਚੋਂ ਇੱਕ RAJPUT ਫਿਲਮ ਵੀ ਸੀ, ਜਿਹ 'ਚ ਮਲਟੀ ਸਟਾਰ ਰਾਜੇਸ਼ ਖੰਨਾ ਨੇ ਕੰਮ ਕੀਤਾ ਸੀ। ਆਪਣਾ ਜਿਹੜਾ ਕਹਿੰਦੇ ਨੇ ਉਹਦੇ ਖੁਦ ਦਾ ਅੰਦਰਲਾ ਘਮੰਡ ਸੀ, ਇਸ ਫਿਲਮ ਦੇ ਦੌਰਾਨ ਉਹ ਪੂਰੀ ਤਰੀਕੇ ਨਾਲ ਮਰ ਚੁੱਕਿਆ ਸੀਗਾ। ਵਿਜੇ ਆਨੰਦ ਵਿਨੋਦ ਖੰਨਾ ਤੋਂ ਦੁਖੀ ਇਸ ਕਰਕੇ ਸੀ ਕਿਉਂਕਿ ਵਿਜੇ ਆਨੰਦ ਖੁਦ ਵੀ ਓਸ਼ੋ ਦਾ ਭਗਤ ਸੀ। ਵਿਜੇ ਆਨੰਦ ਓਸ਼ੋ ਦਾ ਐਡਾ ਵੱਡਾ ਭਗਤ ਸੀ ਵੀ ਉਦੋਂ ਉਹ ਜਦੋਂ ਫਿਲਮ ਬਣਾਉਣ ਤੋਂ ਪਹਿਲਾਂ, RAJPUT ਫਿਲਮ ਬਣਾਉਣ ਤੋਂ ਪਹਿਲਾਂ, ਉਦੋਂ ਉਹ ਓਸ਼ੋ ਦੇ ਆਸ਼ਰਮ ਦੇ ਵਿੱਚੋਂ ਬੰਬੇ ਆ ਚੁੱਕਿਆ ਸੀ ਔਰ ਪੱਕੇ ਤੌਰ ਤੇ ਉਰੇ ਰਹਿ ਕੇ ਫਿਲਮਾਂ ਬਾਰੇ ਕੰਮ ਕਰਨ ਬਾਰੇ ਸੋਚ ਰਿਹਾ ਸੀ। ਤੇ ਉਹਨਾਂ ਦਿਨਾਂ ਵਿੱਚ ਵਿਨੋਦ ਖੰਨਾ ਉੱਥੇ ਗਿਆ ਸੀ। ਦੋਨੋਂ ਹੀ ਭਗਤ ਓਸ਼ੋ ਦੇ ਸੀਗੇ ਤੇ ਦੋਨੋਂ ਹੀ ਇੱਕ ਦੂਜੇ ਨੂੰ ਉਹਦੀ ਭਗਤੀ ਕਰਕੇ ਦੁਖੀ ਕਰ ਰਹੇ ਸੀ। ਜਿਹੜਾ ਵਿਜੇ ਆਨੰਦ ਸੀ, ਉਹ ਉਸ ਫਿਲਮ ਦੇ ਵਿੱਚ ਰਣਜੀਤਾ ਨੂੰ, ਜਿਹੜੀ ਫਿਲਮ 'ਚ ਤੁਸੀਂ ਮਤਲਬ ਵਿਨੋਦ ਖੰਨਾ ਦੇ ਨਾਲ ਰਣਜੀਤਾ ਨੂੰ ਦੇਖਦੇ ਹੋ, ਅੱਜ ਤੁਸੀਂ ਰਣਜੀਤਾ ਨੂੰ ਦੇਖਦੇ ਹੋ, ਪਰ ਉਹ ਰਣਜੀਤਾ ਦੀ ਥਾਂ ਤੇ ਉਹ ਰੋਲ ਪਹਿਲਾਂ ਨੀਤੂ ਸਿੰਘ ਨੂੰ ਆਫਰ ਕੀਤਾ ਗਿਆ ਸੀ। ਨੀਤੂ ਸਿੰਘ ਜਿਹੜੀ ਰਿਸ਼ੀ ਕਪੂਰ ਦੀ ਘਰ ਵਾਲੀ ਆ, ਨੀਤੂ ਸਿੰਘ ਨੂੰ ਲੈਣਾ ਤਾਂ ਸੀਗਾ ਹੀ, ਪਰ ਉਹ ਦਿਨਾਂ ਦੇ ਵਿੱਚ ਇੱਕ ਫਿਲਮ ਬਹੁਤ ਉਹਦੇ ਘਰ ਵਾਲੇ ਦੇ ਨਾਲ, ਨੀਤੂ ਸਿੰਘ ਦੇ ਘਰ ਵਾਲਾ ਰਿਸ਼ੀ ਕਪੂਰ ਦੇ ਨਾਲ ਇੱਕ ਫਿਲਮ ਬਹੁਤ ਸੁਪਰਹਿੱਟ ਹੋਈ ਸੀ, ਉਹ ਫਿਲਮ ਸੀ ਲੈਲਾ ਮਜਨੂ। ਉਹਦੇ ਵਿੱਚ ਹੀਰੋਇਨ ਸੀ ਰਣਜੀਤਾ। ਰਣਜੀਤਾ ਉਸ ਫਿਲਮ 'ਚ ਇੰਨੀ ਜ਼ਬਰਦਸਤ ਲੱਗੀ ਸੀ, ਇੰਨੀ ਸੋਹਣੀ ਲੱਗੀ ਸੀ ਕਿ ਵਿਜੇ ਆਨੰਦ ਨੇ ਸੋਚਿਆ ਕਿ ਨੀਤੂ ਸਿੰਘ ਨੂੰ ਪਰੇ ਕਰੋ ਤੇ ਰਣਜੀਤਾ ਨੂੰ ਫਿਲਮ 'ਚ ਲੈ ਲਓ। ਉਹ ਫਿਲਮ ਦੇ ਵਿੱਚ ਰਣਜੀਤਾ ਦਾ ਰੋਲ ਪਹਿਲਾਂ ਬਹੁਤ ਵੱਡਾ ਸੀ, ਪਰ ਇਸੇ ਫਿਲਮ ਨੇ ਰਣਜੀਤਾ ਨੂੰ ਇੱਕ ਤਰ੍ਹਾਂ ਦਾ ਨਾ ਖਤਮ ਕਰਕੇ ਰੱਖਤਾ। ਵਿਨੋਦ ਖੰਨਾ ਦੇ ਨਾਲ ਤੁਸੀਂ ਦੋ ਕੁੜੀਆਂ ਨੂੰ ਦੇਖਦੇ ਹੋ ਇਸ ਫਿਲਮ ਦੇ ਵਿੱਚ, ਇੱਕ ਤਾਂ ਰਣਜੀਤਾ ਤੇ ਦੂਸਰੀ ਟੀਨਾ ਮੁਨੀਮ। ਹੁਣ ਟੀਨਾ ਮੁਨੀਮ ਨੂੰ ਕਿਵੇਂ ਸਾਈਨ ਕੀਤਾ ਗਿਆ? ਉਸ ਸਮੇਂ ਦੇਵਾਨੰਦ ਦੀ ਇੱਕ ਫਿਲਮ ਆਈ ਸੀ ਦੇਸ ਪਰਦੇਸ, ਉਹਦੇ ਵਿੱਚ ਟੀਨਾ ਮੁਨੀਮ ਨੇ ਕੰਮ ਕੀਤਾ ਸੀ ਔਰ ਉਹ ਵੀ ਬੜੀ ਗਲੈਮਰਸ ਲੱਗੀ ਸੀ। ਤੇ ਵਿਜੇ ਆਨੰਦ ਨੇ ਆਪਣਾ ਭਰਾ ਦੇਵਾਨੰਦ ਦੀ ਫਿਲਮ ਦੇ ਵਿੱਚ ਜਿਹੜੀ ਕੁੜੀ ਕੰਮ ਕਰਦੀ ਸੀ, ਉਹਨੂੰ ਇਸ ਫਿਲਮ 'ਚ ਸੈਕੰਡ, ਮਤਲਬ ਵਿਨੋਦ ਖੰਨਾ ਦੇ ਨਾਲ ਸੈਕੰਡ ਲੀਡ ਦੇ ਵਿੱਚ ਕਾਸਟ ਕਰਿਆ ਸੀਗਾ। ਇਸ ਫਿਲਮ 'ਚ ਜਿਹੜੀ ਹੇਮਾ ਮਾਲਿਨੀ ਦੇ ਫਾਦਰ ਸਾਹਿਬ ਆ, ਰਹਿਮਾਨ ਸਾਹਿਬ ਨੇ ਕੀਤਾ ਆ। ਪਰ ਤੁਹਾਨੂੰ ਮੈਂ ਦੱਸ ਦੇਵਾਂ, ਉਹ ਰਹਿਮਾਨ ਸਾਹਿਬ ਦਾ ਜਿਹੜਾ ਰੋਲ ਸੀ, ਉਹ ਪਹਿਲਾਂ ਅਜੀਤ ਖਾਨ ਸਾਹਿਬ ਕਰਨੇ ਵਾਲੇ ਸੀ। ਅਜੀਤ ਖਾਨ ਲੀਜੈਂਡ ਸੁਪਰ ਵਿਲਨ ਦੇ ਤੌਰ ਤੇ ਜਿਹੜੇ ਜਾਣੇ ਜਾਂਦੇ ਨੇ। ਪਰ ਅਸਲ 'ਚ ਹੋਇਆ ਕਿ ਜਦੋਂ ਇਹ ਰੋਲ ਲਿਖਿਆ ਜਾ ਰਿਹਾ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਹੀ ਅਜੀਤ ਖਾਨ ਸਾਹਿਬ ਨੂੰ ਹਾਰਟ ਅਟੈਕ ਆ ਗਿਆ। ਤਾਂ ਫਿਰ ਉਸ ਤੋਂ ਬਾਅਦ ਇਹ ਰੋਲ ਜਿਹੜਾ ਆ ਰਹਿਮਾਨ ਸਾਹਿਬ ਦੇ ਹਿੱਸੇ ਆ, ਰਹਿਮਾਨ ਸਾਹਿਬ ਨੇ ਤਾਂ ਇਹ ਰੋਲ ਕੀਤਾ। ਹੁਣ ਇਸ ਫਿਲਮ ਦਾ ਜਿਹੜਾ ਮੇਨ ਵਿਲਨ ਸੀਗਾ, ਉਹ ਰਣਜੀਤ ਨੂੰ ਬਣਾਇਆ ਗਿਆ। ਪਰ ਮੈਂ ਤੁਹਾਨੂੰ ਇਹਦੇ ਵਿੱਚ ਵੀ ਇੱਕ ਬਲ ਸੀਗਾ, ਉਹ ਬਲ ਇਹ ਸੀ ਕਿ ਇਹ ਰੋਲ ਸਭ ਤੋਂ ਪਹਿਲਾਂ ਪ੍ਰੇਮਨਾਥ ਸਾਹਿਬ ਨੂੰ ਆਫਰ ਕੀਤਾ ਗਿਆ ਸੀਗਾ। ਪ੍ਰੇਮਨਾਥ ਸਾਹਿਬ ਨੇ ਹੀ ਰੋਲ ਕਰਨਾ ਸੀਗਾ, ਪਰ ਪ੍ਰੇਮਨਾਥ ਸਾਹਿਬ ਉਹ ਦਿਨਾਂ ਦੇ ਵਿੱਚ ਕਈ ਫਿਲਮਾਂ 'ਚ ਕੰਮ ਕਰਦੇ ਪਏ ਸੀ, ਤਾਂ ਉਹਨਾਂ ਨੇ ਫਿਲਮ 'ਚ ਇਸ ਰੋਲ ਨੂੰ ਕਰਨ ਨੂੰ ਜਵਾਬ ਦੇ ਦਿੱਤਾ। ਤਾਂ ਫਿਰ ਉਸ ਤੋਂ ਬਾਅਦ ਰੋਲ ਗਿਆ ਰਣਜੀਤ ਦੇ ਹਿੱਸੇ 'ਚ।
ਪਰ ਸਾਰੇ ਜਣੇ ਕ੍ਰਿਟਿਕਸ, ਜਿਹੜੇ ਜਿਹੜੇ ਲੋਕ ਸੀਗੇ, ਵਿਜੇ ਆਨੰਦ ਨੂੰ ਇਹ ਕਹਿ ਰਹੇ ਸੀ ਵੀ ਜਿਹੜਾ ਰਣਜੀਤ ਆ, ਉਹ Dharmendra, ਰਾਜੇਸ਼ ਖੰਨਾ, ਵਿਨੋਦ ਖੰਨਾ, ਇਹੋ ਜਿਹੇ ਜਿਹੇ ਸਟਾਰਾਂ ਦੇ ਮੂੰਹ ਸਾਹਮਣੇ ਇੱਕ ਵਿਲਨ ਦੇ ਤੌਰ ਤੇ, ਕਿਉਂਕਿ ਰਣਜੀਤ ਦਾ ਕੱਦ ਬਹੁਤ ਛੋਟਾ ਰਿਹਾ ਵਿਲਨ ਦੇ ਤੌਰ ਤੇ ਜਦੋਂ ਤੱਕ ਰਹਿ ਕੇ ਸਾਰੀ ਆਪਣੇ ਉਹਦੇ ਕਰੀਅਰ ਦੇ ਵਿੱਚ ਰਣਜੀਤ ਦਾ ਕੱਦ ਬਹੁਤ ਛੋਟਾ ਕੱਦ ਰਿਹਾ ਆ। ਉਹ ਕਹਿੰਦੇ Dharmendra ਦੇ ਸਾਹਮਣੇ ਐਡਾ ਵੱਡਾ ਵਿਲਨ, ਕੋਈ ਤਕੜਾ ਵਿਲਨ ਚਾਹੀਦਾ, ਕਿਉਂਕਿ ਪ੍ਰੇਮਨਾਥ ਕਈ ਫਿਲਮਾਂ ਦੇ ਵਿੱਚ Dharmendra ਦੇ ਆਪੋਜ਼ਿਟ, Dharmendra ਦੇ ਸਾਹਮਣੇ ਮਤਲਬ ਖਲਨਾਇਕ ਦੇ ਰੂਪ ਦੇ ਵਿੱਚ ਰਹੇ ਨੇ, ਜਿਵੇਂ ਰਾਜਾ ਜਾਨੀ ਹੋ ਗਿਆ। ਵਿਜੇ ਆਨੰਦ ਨੇ ਉਦੋਂ ਤਾਂ ਨਹੀਂ ਗੱਲ ਮੰਨੀ ਹੈਗੀ ਕਿਸੇ ਦੀ ਵੀ, ਰਣਜੀਤ ਨੂੰ ਅੜ ਕੇ ਸਾਈਨ ਕੀਤਾ, ਰਣਜੀਤ ਨੂੰ ਅੜ ਕੇ ਉਸ ਫਿਲਮ ਦੇ ਵਿੱਚ ਲਿੱਤਾ ਹੈ RAJPUT film 'ਚ। ਪਰ ਜਦੋਂ ਫਿਲਮ ਰਿਲੀਜ਼ ਹੋ ਗਈ, ਫਿਲਮ ਨੇ ਮਤਲਬ ਐਵਰੇਜ ਬਿਜ਼ਨਸ ਕੀਤਾ, ਤਾਂ ਉਸ ਸਮੇਂ ਉਹਦੇ ਸਾਹਮਣੇ ਉਹਨੇ ਆਪਣੀ ਗਲਤੀ ਨੂੰ ਰਿਅਲਾਈਜ਼ ਕੀਤਾ। ਬਾਅਦ ਦੇ ਇੰਟਰਵਿਊਆਂ ਦੇ ਵਿੱਚ, ਵਿਜੇ ਆਨੰਦ ਦੇ ਇੰਟਰਵਿਊ ਦੇ ਵਿੱਚ ਦੇਖਣ ਨੂੰ ਮਿਲਦਾ, ਸੁਣਨ ਨੂੰ ਮਿਲਦਾ, ਜਿਹ 'ਚੋਂ ਕਹਿੰਦੇ ਨੇ ਵੀ ਮੇਰੀ ਉਹ ਬਹੁਤ ਵੱਡੀ ਗਲਤੀ ਸੀ ਵੀ ਮੈਂ ਜਿਹੜਾ ਰਣਜੀਤ ਨਹੀਂ ਸੰਭਾਲ ਸਕਿਆ। ਖੈਰ, ਜਦੋਂ ਫਿਲਮ ਦੀ ਸ਼ੂਟਿੰਗ ਸ਼ੁਰੂ ਹੋਣ ਤੋਂ ਲੈ ਕੇ ਫਿਲਮ ਦੀ ਸ਼ੂਟਿੰਗ ਖਤਮ ਹੋਣ ਤੱਕ ਵਿਜੇ ਆਨੰਦ, ਜਿਹੜਾ ਕਿ ਫਿਲਮ ਦਾ ਡਾਇਰੈਕਟਰ ਸੀ, ਉਹਨੂੰ ਜੋ ਸਟਾਰਟਿੰਗ ਦੇ ਵਿੱਚ ਜੋ ਉਹਨੂੰ ਮਤਲਬ ਪਾਵਰਾਂ ਦਿੱਤੀਆਂ ਗਈਆਂ ਸੀ, ਜੋ ਬਜਟ ਦੀਆਂ ਪਾਵਰਾਂ ਸੀ, ਜੋ ਉਹਨੂੰ ਖੁੱਲ੍ਹ ਦਿੱਤੀ ਗਈ ਸੀ, ਐਂਡ ਆਉਣ ਤੱਕ, ਕਲਾਈਮੈਕਸ ਹੋਣ ਤੱਕ ਵਿਜੇ ਆਨੰਦ ਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਹੁਣ ਉਹ ਸਮਾਂ ਨਹੀਂ ਰਿਹਾ ਜਿਹੜਾ ਉਹਦਾ ਜਦੋਂ ਉਹ ਵੀ ਰਾਜਾ ਸੀਗਾ। ਤੇ ਜਿੰਨੇ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਲੋਕੇਸ਼ਨਾਂ ਨੂੰ ਜਾਂ ਕਈ ਚੀਜ਼ਾਂ ਨੂੰ ਸੈੱਟਾਂ ਦੇ ਉੱਤੇ ਸ਼ੂਟ ਕਰਨਾ ਸੀਗਾ, ਉਹਨੂੰ ਵਿਜੇ ਆਨੰਦ ਉੱਦਾਂ ਉਸ ਤਰੀਕੇ ਨਾਲ ਸ਼ੂਟ ਨਹੀਂ ਕਰ ਸਕਿਆ ਹੈਗਾ। ਤਾਂ ਇਹ ਫਿਲਮ ਦਾ ਬਜਟ ਤਕਰੀਬਨ 2 ਕਰੋੜ ਰੁਪਏ ਰੱਖਿਆ ਸੀਗਾ। 2 ਕਰੋੜ ਲੱਗਣ ਤੋਂ ਬਾਅਦ ਫਿਲਮ ਨੇ 3 ਕਰੋੜ 75 ਲੱਖ ਦੇ ਲਗਭਗ ਕਮਾਈ ਕੀਤੀ ਸੀਗੀ। ਪਰ ਇਹ ਫਿਲਮ ਉਸ ਸਮੇਂ 9ਵੇਂ ਨੰਬਰ ਤੇ ਰਹੀ ਸੀ। ਪਹਿਲੇ ਨੰਬਰ ਤੇ ਉਸ ਸਮੇਂ ਵਿਧਾਤਾ ਫਿਲਮ ਰਹੀ ਸੀ, ਜਿਹਨੇ 8 ਕਰੋੜ ਰੁਪਏ ਕਮਾ ਲਏ ਸੀ। ਪ੍ਰੇਮ ਰੋਗ ਫਿਲਮ ਰਹੀ ਸੀ ਦੂਸਰੇ ਨੰਬਰ ਤੇ, ਜਿਹਨੇ 6 ਕਰੋੜ ਤੇ 50 ਲੱਖ, 6.5 ਕਰੋੜ ਰੁਪਇਆ ਕਮਾ ਲਿਆ ਸੀ। ਤੇ ਜਿਹੜੀ ਤੀਸਰੇ ਨੰਬਰ ਤੇ ਅਮਿਤਾਭ ਬੱਚਨ ਦੀ ਨਮਕ ਹਲਾਲ ਫਿਲਮ ਰਹੀ ਸੀ, ਉਹਨੇ 6 ਕਰੋੜ ਰੁਪਇਆ ਕਮਾ ਲਿਆ ਸੀ। ਤੇ ਇਹਦੇ ਵਿੱਚ ਤਿੰਨ ਵੱਡੇ ਵੱਡੇ ਸਟਾਰ ਸੀ, ਮੇਨ ਸਟਾਰ ਸੀ, ਔਰ ਇੱਕ ਰਜਵਾੜਿਆਂ ਦੇ ਨਾਂ ਦੇ ਉੱਤੇ ਫਿਲਮ ਸੀਗੀ। ਤੁਸੀਂ ਹਿਸਾਬ ਲਾ ਲਓ ਵੀ ਇਹ ਫਿਲਮ ਨੇ ਸਿਰਫ 3 ਕਰੋੜ 75 ਲੱਖ ਰੁਪਏ ਕਮਾਏ ਸੀ ਔਰ ਐਵਰੇਜ ਫਿਲਮ ਸਾਬਤ ਹੋਈ ਸੀ। ਜਿਹੜੀਆਂ ਦੂਸਰੀਆਂ ਫਿਲਮਾਂ ਸੀਗੀਆਂ, ਵਿਧਾਤਾ ਉਹ ਬਲੌਕਬਸਟਰ, ਪ੍ਰੇਮ ਰੋਗ ਸੁਪਰ ਹਿੱਟ, ਨਮਕ ਹਲਾਲ ਉਹ ਵੀ ਸੁਪਰ ਹਿੱਟ ਫਿਲਮ ਸਾਬਤ ਹੋਈਆਂ ਸੀਗੀਆਂ, ਤੇ ਇਹ ਫਿਲਮ ਨੂੰ ਐਵਰੇਜ ਦਾ ਦਰਜਾ ਦਿੱਤਾ ਗਿਆ ਸੀਗਾ। ਇਹ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ RAJPUT film ਦੇ ਨਾਲ ਜੁੜੀਆਂ ਹੋਈਆਂ ਸੀਗੀਆਂ। ਤਾਂ ਠੀਕ ਆ ਦੋਸਤੋ, ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ। ਅਗਲੀ ਵੀਡੀਓ ਵਾਸਤੇ ਛੇਤੀ ਮਿਲਾਂਗੇ। ਠੀਕ ਹੈ ਵੀਰੇ।